ਸਤਿ ਸ਼੍ਰੀ ਅਕਾਲ ਜੀ, 22G TV ਤੇ ਤੁਹਾਡਾ ਸਵਾਗਤ ਹੈ।
Bite TV,
ਪੰਜਾਬੀਆਂ ਦੀ ਸ਼ਾਨ ਵੱਖਰੀ, ਆਪਣੀ ਇਸੇ ਵੱਖਰੀ ਸ਼ਾਨ ਅਤੇ ਮਿਹਨਤ ਸਦਕਾ ਪੰਜਾਬੀ ਸੰਗੀਤ ਫਿਲਮ ਸਟਾਰ ਘੈਂਟ ਸਰਦਾਰ ਐਮੀ ਵਿਰਕ ਜੀ ਡੈਬਿਊ ਕਰਨ ਜਾ ਰਹੇ ਨੇ ਬਾਲੀਵੁੱਡ ਵਿੱਚ। ਇਹ ਜਾਣਕਾਰੀ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਰਾਹੀਂ ਆਪਣੇ ਫੈਨਸ ਨਾਲ ਸਾਂਝੀ ਕੀਤੀ।
Bite TV,
ਉਹਨਾਂ ਨੇ ਲਿਖਿਆ, ਸਤਿ ਸ਼੍ਰੀ ਅਕਾਲ ਜੀ, ਸਭ ਤੋਂ ਪਹਿਲਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨਾ ਪਿਆਰ ਦਿੱਤਾ। I am going to do debut Bollywood, thank you so much, ਸ਼ੁਕਰ ਵਾਹਿਗੁਰੂ ਦਾ।
Bite TV, Bite TV,
Reliance entertainment ਦੇ ਬੈਨਰ ਹੇਠ ਬਣਨ ਵਾਲੀ ਫਿਲਮ 83 cricket world cup 1983 ਵਿੱਚ ਜਿੱਤਣ ਵਾਲੀ ਭਾਰਤੀ ਟੀਮ ਤੇ ਆਧਾਰਿਤ ਹੈ, ਜਿਸ ਨੂੰ ਕਬੀਰ ਖਾਨ ਡਾਇਰੈਕਟ ਕਰ ਰਹੇ ਹਨ ਅਤੇ ਰਣਬੀਰ ਸਿੰਘ ਕਪਿਲ ਦੇਵ ਜੀ ਦਾ ਕਿਰਦਾਰ ਨਿਭਾਉਣਗੇ ਤੇ ਐਮੀ ਵਿਰਕ ਪੇਸ ਬੋਲਰ ਬਲਵਿੰਦਰ ਸਿੰਘ ਸੰਧੂ ਦਾ ਕਿਰਦਾਰ ਨਿਭਾਉਣਗੇ।
Bite TV,
83 ਫਿਲਮ 10 ਅਪ੍ਰੈਲ 2020 ਨੂੰ ਸਿਨੇਮਾ ਘਰਾਂ ਦਾ ਸ਼ਿੰਗਾਰ ਬਣੇਗੀ।
ਨੂੰ ਸਿਨੇਮਾ। Bite TV.
ਹੋਰ ਵਧੇਰੇ ਜਾਣਕਾਰੀ ਦੇ ਲਈ ਜੁੜੇ ਰਹੋ 22G TV ਦੇ ਨਾਲ। ਧੰਨਵਾਦ।